undekhikhabar ਦੇਖ ਰਹੇ ਸਾਰੇ ਸਰੋਤਿਆਂ ਨੂੰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਿਹਤ ਤੇ ਚਰਚਾ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹਾਂ। ਸੋ ਅੱਜ ਸਾਡੇ ਨਾਲ ਦੁੱਖ ਨਿਵਾਰਨ ਆਯੁਰਵੈਦਿਕ ਦਵਾਖਾਨਾ ਦੇ ਓਨਰ ਵੈਦ ਹਰਜੀਤ ਸਿੰਘ ਮਾਵੀ ਜੀ ਜੁੜੇ ਨੇ। ਮਾਵੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you, ਬੜਾ ਸ਼ੁਕਰੀਆ।
ਸੋ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਵਿਅਕਤੀਆਂ ਨੂੰ ਪੈਰਾਂ ਤੇ ਬਾਹਾਂ ਦੇ ਵਿੱਚ ਜ਼ਿਆਦਾ ਦਰਦ ਹੋ ਰਿਹਾ ਹੈ, ਜਿਸ ਦੇ ਨਾਲ ਉਹ ਕਾਫੀ ਉਲਝਦੇ ਹੋਏ ਨਜ਼ਰ ਆ ਰਹੇ ਨੇ, ਸੋ ਮੇਰਾ ਪਹਿਲਾ ਸਵਾਲ ਇਹੀ ਹੈਗਾ ਕਿ ਜਿਹੜੇ ਲੋਕਾਂ ਨੂੰ ਦਰਦ ਜ਼ਿਆਦਾ ਹੋ ਰਹੇ ਨੇ, ਕੀ ਕਾਰਨ ਲੱਗਦੇ ਨੇ ਤੁਹਾਨੂੰ ਜਿਹੜੇ ਇਹ ਲੱਤਾਂ ਪੈਰਾਂ ਦੇ ਵਿੱਚ ਦਰਦ ਦੀ ਜਿਹੜੀ ਘਟਨਾਵਾਂ ਨੇ ਜ਼ਿਆਦਾ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਸਰ, ਬਹੁਤ ਵਧੀਆ ਵੈਸੇ ਤੁਸੀਂ ਵਿਸ਼ਾ ਚੁਣਿਆ ਤੇ ਅੱਜ ਕੱਲ ਜੇ ਤੁਸੀਂ ਦੇਖੋ, ਕਿਸੇ ਦੇ ਵੀ ਘਰ ਆਪਾਂ ਜਾਈਏ, ਜਾ ਕੇ ਚਾਹ ਪਾਣੀ ਪੀਣ ਤੋਂ ਬਾਅਦ ਇਹੀ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਕਿ ਯਾਰ ਮੇਰੀ ਮਿਸਿਸ ਦੇ ਇੱਥੇ ਬੈਕ ਤੇ ਪੇਨ ਹੁੰਦਾ ਹੈ, ਮੇਰੀ ਸਿਸਟਰ ਦੇ ਲੱਤਾਂ 'ਚ ਪੇਨ ਹੁੰਦਾ ਹੈ, ਇਹਦੇ ਸਿਰ ਦੇ ਵਿੱਚ ਪੇਨ ਹੁੰਦਾ ਹੈ, ਇਹਦੇ ਜੁਆਇੰਟ ਦੇ ਵਿੱਚ ਪੇਨ ਹੁੰਦਾ ਹੈ, ਇਹਦੇ ਗੋਡਿਆਂ ਦੇ ਵਿੱਚ ਪੇਨ ਹੁੰਦਾ ਹੈ। ਮੰਨ ਲਓ ਦਰਦਾਂ ਦੀ ਜਿਹੜੀ ਸਮੱਸਿਆ ਆ, ਵੱਡੇ ਪੱਧਰ ਦੇ ਉੱਤੇ ਜਿਹੜੀ ਹੈਗੀ ਆ, ਇਹ ਲੋਕਾਂ ਦੇ ਵਿੱਚ ਇਹ ਡਿਜ਼ੀਜ਼ ਆ ਜਿਹੜੀ ਵੱਧਦੀ ਜਾ ਰਹੀ ਹੈ। ਪਰ ਹੁਣ ਆਪਾਂ ਜਿਹਨੂੰ ਕਹਿ ਲਈਏ, ਕੋਈ ਇਹਦਾ ਇੱਕ ਕਾਰਨ ਮੰਨ ਲਈਏ ਕਿ ਸਿਰਫ ਤੇ ਸਿਰਫ ਇਹਦਾ ਇਹੀ ਕਾਰਨ ਹੋ ਸਕਦਾ ਹੈ ਕਿ ਜੋੜਾਂ ਦੇ ਵਿੱਚ ਦਰਦ ਦਾ, ਬਾਡੀ ਦੇ ਵਿੱਚ ਦਰਦ ਦਾ, ਸਰੀਰ ਦੇ ਵਿੱਚ ਦਰਦ ਦਾ, ਇਹਦਾ ਇੱਕ ਕਾਰਨ ਨਹੀਂ ਹੈਗਾ ਰਵਿੰਦਰ ਜੀ, ਤੇ ਕਈ ਕਾਰਨ ਹੈਗੇ ਆ, ਜਿੱਦਾਂ ਕਿ ਤੁਹਾਡਾ ਸ਼ੂਗਰ ਲੈਵਲ ਆ ਹਨਾ, ਉਹ ਵੱਧ ਰਿਹਾ ਤਾਂ ਵੀ ਤੁਹਾਡੇ ਸਰੀਰ ਦੇ ਵਿੱਚ ਵੀਕਨੈਸ ਆਉਣ ਕਰਕੇ ਦਰਦਾਂ ਹੋ ਸਕਦੀਆਂ। ਉਹ ਤੋਂ ਬਾਅਦ ਤੁਹਾਡਾ ਬਲੱਡ ਪ੍ਰੈਸ਼ਰ ਅਗਰ ਲੋ ਹੋ ਰਿਹਾ ਹੈ, ਪੂਰੀ ਜਿਹੜੀ ਬਾਡੀ ਹੈ ਤਣਾਅ ਦੇ ਵਿੱਚ ਆ ਜਾਂਦੀ ਹੈ, ਤਾਂ ਉਹਦੇ ਕਰਕੇ ਵੀ ਤੁਹਾਡੇ ਸਰੀਰ ਦੇ ਵਿੱਚ ਦਰਦਾਂ ਜਿਹੜੀਆਂ ਹੋ ਸਕਦੀਆਂ। ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੈ, ਲੀਵਰ ਫੈਟੀ ਹੈ, ਲੀਵਰ ਦੇ ਵਿੱਚ ਗਰਮੀ ਹੈ, ਲੀਵਰ ਦੇ ਵਿੱਚ ਸਰੋਸਿਸ ਹੈ, ਜਿਹਦੇ ਨਾਲ ਬਲੱਡ ਦਾ ਸਰਕੂਲੇਸ਼ਨ, ਬਲੱਡ ਦੀ ਫਿਲਟਰੇਸ਼ਨ ਪ੍ਰੋਪਰ ਮਾਤਰਾ ਦੇ ਵਿੱਚ ਨਹੀਂ ਹੁੰਦੀ ਤੇ ਬਾਡੀ ਦੇ ਵਿੱਚ ਇਨਫਲੇਮੇਸ਼ਨ, ਅੰਦਰੂਨੀ ਸੋਜ ਪੈਦਾ ਹੋ ਜਾਂਦੀ ਹੈ, ਉਹਦੇ ਨਾਲ ਵੀ ਤੁਹਾਨੂੰ ਦਰਦਾਂ ਹੋ ਸਕਦੀ ਹੈ। ਇਸ ਤੋਂ ਇਲਾਵਾ ਕਾਰਟਿਲੇਜ ਇੱਕ ਜੁਆਇੰਟਾਂ ਦੇ ਵਿੱਚ ਇੱਕ ਗਰੀਸ ਨੁਮਾ ਪਦਾਰਥ ਹੈ ਜਿਹੜਾ ਪਾਇਆ ਜਾਂਦਾ ਹੈ ਤਾਂ ਕਿ ਦੋਨੋਂ ਜੁਆਇੰਟ ਆਪਸ ਦੇ ਵਿੱਚ ਰਗੜ ਨਾ ਹੋਣ, ਸਾਡੀ ਬਾਡੀ ਦੇ ਵਿੱਚ ਉਹ ਹੁੰਦਾ ਹੈ। ਉਹਦੇ ਡੀਜਨਰੇਟ ਹੋਣ ਦੇ ਕਾਰਨ ਸਮੇਂ ਤੋਂ ਬਾਅਦ, ਮਤਲਬ 40 ਕੁ ਸਾਲ ਤੋਂ ਬਾਅਦ ਅਕਸਰ ਹੀ ਉਹ ਜਿਹੜਾ ਹੈਗਾ ਘਸਦੇ ਘਸਦੇ ਉਹ ਖਤਮ ਹੋਣਾ ਬਾਡੀ ਚੋਂ ਸ਼ੁਰੂ ਹੋ ਜਾਂਦਾ ਹੈ ਤੇ ਆਪਸ ਦੇ ਵਿੱਚ ਆ ਕੇ ਜਿਹੜੇ ਦੋਨੋਂ ਜੁਆਇੰਟ ਨੇ ਆਪਸ ਦੇ ਵਿੱਚ ਰਗੜ ਹੋਣ ਲੱਗ ਜਾਂਦੇ ਨੇ, ਜਿਹਦੇ ਕਰਕੇ ਜੋੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਤੇ ਇਹਦਾ ਸਭ ਤੋਂ ਵੱਡਾ ਪ੍ਰਭਾਵ ਗੋਡਿਆਂ ਦੇ ਉੱਤੇ ਜ਼ਿਆਦਾ ਪੈਂਦਾ ਹੈ, ਕਿਉਂਕਿ ਸਾਰੇ ਸਰੀਰ ਦਾ ਵਜ਼ਨ ਗੋਡਿਆਂ ਨੇ ਚੱਕਣਾ ਹੁੰਦਾ ਹੈ। ਤੇ ਇਸੇ ਕਰਕੇ ਜਦੋਂ ਕਿਸੇ ਦੀ ਵੀ ਆਪਾਂ ਕੋਈ ਇਹ ਗੋਡਿਆਂ ਨਾਲ ਸੰਬੰਧਿਤ ਗੱਲ ਕਰਦੇ ਹਾਂ, ਉਹ ਕਹਿੰਦਾ ਯਾਰ ਜਦੋਂ ਤੁਰਦੇ ਆ ਤਾਂ ਕੜਕ ਕੜਕ ਦੀ ਆਵਾਜ਼ ਆਉਂਦੀ ਹੈ। ਉਹਦਾ ਕਾਰਨ ਇਹੀ ਹੁੰਦਾ ਹੈ ਕਿ ਜਿਹੜਾ ਕਾਰਟਿਲੇਜ ਵਿੱਚ ਹੁੰਦਾ ਹੈ ਉਹ ਖਤਮ ਹੋ ਗਿਆ ਹੁੰਦਾ ਹੈ ਤੇ ਦੋਨੋਂ ਜੁਆਇੰਟ ਆਪਸ ਦੇ ਵਿੱਚ ਰਗੜ ਹੋਣ ਲੱਗ ਜਾਂਦੇ ਆ ਤੇ ਉਹ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡਾ ਯੂਰਿਕ ਐਸਿਡ ਵਧ ਰਿਹਾ ਹੈ, ਬਹੁਤ ਜ਼ਿਆਦਾ ਬੇਅੰਦਾਜ਼ ਯੂਰਿਕ ਐਸਿਡ ਵਧ ਰਿਹਾ ਹੈ, ਉਹਦੇ ਕਾਰਨ ਵੀ ਤੁਹਾਡੀ ਬਾਡੀ ਦੇ ਵਿੱਚ ਪੇਨ ਹੋਊਗਾ। ਉਹ ਤੋਂ ਬਾਅਦ ਤੁਹਾਡੀ ਵਾਯੂ, ਮਤਲਬ ਕਿ ਹਵਾ, ਜਿਹਨੂੰ ਵਾਤ ਕਹਿ ਦਿੰਦੇ ਨੇ ਆਯੁਰਵੇਦ ਭਾਸ਼ਾ ਦੇ ਵਿੱਚ।
ਜੀ ਜੀ
ਅਗਰ ਵਾਤ ਤੁਹਾਡੀ ਬਾਡੀ ਦੇ ਵਿੱਚ ਵੱਧ ਰਹੀ ਹੈ ਕਿਸੇ ਕਾਰਨ ਕਰਕੇ, ਤਾਂ ਵੀ ਵਾਤ ਨਾਲ ਸੰਬੰਧਿਤ ਜਿਹੜੇ ਰੋਗ ਹੈ, ਉਹਨਾਂ ਦੇ ਵਿੱਚ ਜਿਹੜਾ ਜੁਆਇੰਟ ਪੇਨ ਹੈ ਉਹ ਮੁੱਖ ਹੈਗਾ। ਉਹਦੇ ਨਾਲ ਵੀ ਤੁਹਾਡੀ ਜਿਹੜੀ ਜੁਆਇੰਟ ਪੇਨ ਜਾਂ ਬਾਡੀ ਦੇ ਵਿੱਚ ਪੇਨ ਜਿਹੜਾ ਹੈਗਾ ਉਹ ਹੋ ਸਕਦਾ ਹੈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਪੁਲਿਸ ਇੰਟਰੋਗੇਸ਼ਨ ਦੇ ਵਿੱਚ ਜਿਹੜੇ ਲੋਕ ਬਹੁਤ ਜ਼ਿਆਦਾ ਇੰਟਰੋਗੇਟ ਹੋਏ ਆ, ਇਸ ਗੱਲ ਨੂੰ ਆਪਾਂ ਲਾ ਲਈਏ ਵੀ ਜਿੱਥੇ ਪੁਰਾਣੇ ਸਮਿਆਂ ਦੇ ਵਿੱਚ ਕੋਈ ਸੱਟ ਵੱਜੀ ਹੈ ਨਾ, 40-50 ਸਾਲ ਤੋਂ ਬਾਅਦ ਉਹ ਸੱਟ ਰੜਕਣ ਲੱਗ ਜਾਂਦੀ ਹੈ।
ਹੂੰ
ਤੋ ਇਹਦਾ ਇੱਕ ਉਦਾਹਰਨ ਮੈਂ ਬੜਾ ਲੋਕਾਂ ਤੋਂ ਉਹਨਾਂ ਤੋਂ ਸੁਣਿਆ, ਕਈ ਵਾਰ ਜਦੋਂ ਬੈਠੇ ਕੋਈ ਚਰਚਾ ਸੁਣਦੀ ਹੈ, ਜਿਨ੍ਹਾਂ ਲੋਕਾਂ ਨੂੰ ਪੁਲਿਸ ਨੇ ਇੰਟਰੋਗੇਟ ਕੀਤਾ, ਕਿ ਅਕਸਰ ਹੀ ਜਦੋਂ 50-60 ਸਾਲ ਦੇ ਹੁੰਦੇ ਆ ਤਾਂ ਉਹਨਾਂ ਦੀ ਪੂਰੀ ਬਾਡੀ ਦੇ ਵਿੱਚ ਜੁਆਇੰਟ ਦੇ ਵਿੱਚ ਪੇਨ ਜਿਹੜਾ ਹੈਗਾ ਉਹ ਬਹੁਤ ਵੱਡੇ ਪੱਧਰ ਤੇ ਉੱਤੇ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਸੋ ਇਸ ਕਰਕੇ ਹਰਵਿੰਦਰ ਜੀ, ਆਪਾਂ ਇਹਨੂੰ ਇੱਕ ਕਾਰਨ ਲੈ ਲਈਏ। ਉਸ ਤੋਂ ਬਾਅਦ ਗਠੀਆ ਜਿਹੜਾ ਹੈਗਾ, ਗਠੀਆ ਇਹਦਾ ਬਹੁਤ ਵੱਡਾ ਕਾਰਨ ਹੈਗਾ।
ਹੂੰ
ਗਠੀਆ ਵੀ ਕੋਈ ਇੱਕ ਤਰ੍ਹਾਂ ਦਾ ਨਹੀਂ ਹੈਗਾ, ਓਸਟੀਓ ਅਲਸਰੇਟਿਵ ਹੈਗਾ ਜਿਹੜਾ ਗਠੀਆ, ਉਹ ਇਹਦੇ ਨਾਲ ਹੀ ਰਿਲੇਟਡ ਹੈ, ਜਿਹੜਾ ਆਪਣਾ ਹੱਡ ਦੇ ਵਿੱਚ ਵੱਧ ਜਾਂਦਾ ਆਪਣੇ ਘਟ ਜਾਂਦਾ ਹੈ ਨਾ, ਕਾਰਟਿਲੇਜ ਘਟ ਜਾਂਦਾ, ਸੌਰੀ, ਹੈ ਨਾ।
ਪੈਰ ਦੇ ਸੋਜੇ, ਹਾਂ। ਹੂੰ
ਉਸ ਤੋਂ ਬਾਅਦ ਰੋਸੇਟਿਵ ਅਲਸਰੇਟਿਵ ਕੋਲਾਈਟਿਸ ਹੈਗਾ, ਸੋਰਾਇਸਟਿਕ ਅਲਸਰੇਟਿਵ ਹੈਗਾ, ਲੂਪਸ ਅਲਸਰੇਟਿਵ ਹੈਗਾ ਨਾ, ਜਿਹਦੇ ਵਿੱਚ ਦੋ ਤਿੰਨ ਕਾਰਨ ਤਾਂ ਇਦਾਂ ਦੇ ਹੈਗੇ। ਇੱਕ ਤਾਂ ਸਕਿਨ ਡਿਸਆਰਡਰ ਦਾ ਕਾਰਨ ਹੈਗਾ, ਇੱਕ ਆਟੋ ਇਮਿਊਨ ਹੁੰਦਾ, ਸਾਡੀ ਬਾਡੀ ਦੇ ਵਿੱਚ ਇਮਿਊਨ ਸਿਸਟਮ ਹੈ।
ਹੂੰ
ਇਮਿਊਨ ਸਿਸਟਮ ਹੁੰਦਾ ਹੈ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੁੰਦੀ ਹੈ।
ਜੀ।
ਸਾਡੀ ਬਾਡੀ ਦੇ ਵਿੱਚ ਕੋਈ ਵਾਇਰਸ ਅਟੈਕ ਕਰਦਾ ਹੈ, ਕੋਈ ਜ਼ਹਿਰੀਲਾ ਤੱਤ ਅੰਦਰ ਚਲਾ ਜਾਂਦਾ ਹੈ, ਕੋਈ ਬਿਮਾਰੀ ਡਿਜ਼ੀਜ਼ ਅਟੈਕ ਕਰਦੀ ਹੈ, ਤਾਂ ਸਾਡੇ ਇਮਿਊਨ ਸਿਸਟਮ ਨੇ ਉਹਦੇ ਨਾਲ ਲੜ ਕੇ ਉਹ ਤੇ ਮਾਤ ਪਾ ਕੇ ਸਾਨੂੰ ਬਿਮਾਰੀ ਤੋਂ ਰਾਹਤ ਦਿਵਾਉਣੀ।
ਹੂੰ
ਬਟ ਆਟੋ ਇਮਿਊਨ ਇੱਕ ਐਸੀ ਬਿਮਾਰੀ ਹੈ ਜਿਹਦੇ ਵਿੱਚ ਸਾਡਾ ਇਮਿਊਨ ਸਿਸਟਮ ਹੀ ਸਾਡੀ ਬਾਡੀ ਤੋਂ ਖਿਲਾਫ ਹੋ ਜਾਂਦਾ ਹੈ।
ਹੂੰ
ਮੰਨ ਲਓ ਬਾਰਡਰਾਂ ਦੇ ਉੱਤੇ ਜਿਹੜੀ ਸਾਡੀ ਸੈਨਾ ਖੜੀ ਹੈ, ਅਗਰ ਸਾਡੇ ਪੀਐਮ ਦੇ ਕਹਿਣੇ ਤੋਂ ਬਾਹਰ ਹੋ ਕੇ ਉਹ ਸਾਡੀ ਹੀ ਕੰਟਰੀ ਦੇ ਉੱਤੇ ਅਟੈਕ ਕਰਨ ਲੱਗ ਜੇ, ਇਦਾਂ ਦਾ ਉਹ ਸਿਚੁਏਸ਼ਨ ਹੋ ਜਾਂਦੀ ਹੈ।
ਹੂੰ
ਆਟੋ ਇਮਿਊਨ ਇੱਕ ਏਦਾਂ ਦੀ ਬਿਮਾਰੀ ਹੈ ਜਿਹਦੇ ਨਾਲ ਵੀ ਪੂਰੀ ਬਾਡੀ ਦੇ ਵਿੱਚ ਜੋੜਾਂ ਦੇ ਵਿੱਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸੋ ਇੰਨੇ ਸਾਰੇ ਕਾਰਨ ਹੈਗੇ ਆ ਬਾਡੀ ਦੇ ਵਿੱਚ ਦਰਦਾਂ ਦੇ।
ਹੂੰ
ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦਾ ਤਾਂ ਅਸੀਂ ਐਵੇਂ ਚੱਕ ਕੇ ਉਹਨੂੰ ਦਵਾਈ ਨਹੀਂ ਦੇ ਦੇਣੀ ਹੁੰਦੀ। ਆਯੁਰਵੇਦ ਦਾ ਜਿਹੜਾ ਸਭ ਤੋਂ ਮੇਨ ਫਾਰਮੂਲਾ ਉਹ ਇਹੀ ਹੈਗਾ ਕਿ ਇਹਨਾਂ ਦੇ ਦਰਦ ਹੋ ਕਿਉਂ ਰਿਹਾ, ਜੁਆਇੰਟ ਦੇ ਵਿੱਚ ਹੋ ਰਿਹਾ ਹੈ ਕਿ ਆਮ ਲੱਤਾਂ ਦੇ ਵਿੱਚ ਹੋ ਰਿਹਾ ਹੈ, ਕਿ ਬੈਕ ਦੇ ਵਿੱਚ ਹੋ ਰਿਹਾ ਹੈ, ਕਿ ਰੀੜ੍ਹ ਦੀ ਹੱਡੀ ਦੇ ਵਿੱਚ ਹੋ ਰਿਹਾ ਹੈ, ਕਿ ਕੋਈ ਮਣਕਾ ਪ੍ਰੈਸ ਹੋਇਆ ਹੈ, ਕੋਈ ਨਸ ਪ੍ਰੈਸ ਹੋਈ ਹੈ, ਕਿੱਥੇ ਪ੍ਰੋਬਲਮ ਹੈ।
ਹੂੰ ਜੀ।
ਸੋ ਉਸ ਪ੍ਰੋਬਲਮ ਨੂੰ ਦੇਖਦੇ ਹੋਏ ਫਿਰ ਉਹਦੇ ਮੁਤਾਬਕ ਉਹਨੂੰ ਮੈਡੀਸਨ ਹੈ ਜਿਹੜੀ ਉਹ ਦੇਣੀ ਹੁੰਦੀ ਹੈ, ਤਾਂ ਜਾ ਕੇ ਉਹ ਠੀਕ ਹੁੰਦਾ ਹੈ।
ਹੂੰ
ਕਿਉਂਕਿ ਆਯੁਰਵੇਦ ਨੇ ਤਾਂ ਜੜ ਤੋਂ ਹੀ ਬਿਮਾਰੀ ਨੂੰ ਖਤਮ ਕਰਨਾ ਹੈ, ਨਾ ਕਿ ਟੈਂਪਰੇਰੀ।
ਜਿਹੜੀ ਗਠੀਏ ਦੀ ਬਿਮਾਰੀ ਹੈਗੀ ਹੈ, ਕੀ ਗਠੀਏ ਨਾਲ ਵੀ ਜਿਹੜਾ ਸੋਜੇ ਹੈ ਪੈਰ ਦੇ ਵਿੱਚ, ਜਿਵੇਂ ਸੋਜਾ ਆ ਗਿਆ ਹੈਗਾ ਗਠੀਏ ਕਾਰਨ, ਇਹਦੇ ਲੱਛਣ ਕੀ ਕੀ ਨੇ ਹੋਰ?
ਗਠੀਆ ਤਾਂ ਦੇਖੋ ਇਤਨਾ ਭਿਆਨਕ ਹੈਗਾ, ਗਠੀਏ ਨਾਲ ਤਾਂ ਤੁਹਾਡੇ ਜਿਹੜੇ ਹੱਥ ਪੈਰਾਂ ਦੇ ਹੈ ਨਾ ਅੰਗ, ਉਂਗਲੀਆਂ ਹੈਗੀਆਂ, ਉਹ ਵੀ ਮੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਗਠੀਆ ਤਾਂ ਇੰਨਾ ਭਿਆਨਕ ਹੈਗਾ ਔਰ ਇਦਾਂ ਇੱਕ ਦਰਦ ਇਹਦਾ ਹੁੰਦਾ ਆ ਕਿ ਤੁਸੀਂ ਕਿਸੇ ਵੀ ਪੇਨ ਕਿਲਰ ਦੇ ਨਾਲ ਇਹਦੇ ਦਰਦ ਨੂੰ ਰੋਕ ਨਹੀਂ ਸਕਦੇ।
ਜੀ।
ਸੋ ਵੈਸੇ ਤਾਂ ਲਾ ਇਲਾਜ ਹੀ ਇਹਨੂੰ ਕਿਹਾ ਜਾਂਦਾ ਬਿਮਾਰੀ ਨੂੰ, ਪਰ ਆਯੁਰਵੇਦ ਦੇ ਵਿੱਚ ਤਾਂ ਸਦੀਆਂ ਪੁਰਾਣਾ ਇਹਦਾ ਇਲਾਜ ਜਿਹੜਾ ਹੈ ਉਹ ਹੈਗਾ ਆ। ਲੱਛਣ ਤਾਂ ਇਹਦੇ ਬਹੁਤ ਹੁੰਦੇ ਨੇ ਗਠੀਏ ਦੇ ਕਿ ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਯੂਰਿਕ ਐਸਿਡ ਹੈ ਉਹ ਹੁਣ ਯੂਰਿਕ ਐਸਿਡ ਕਿਉਂ ਵੱਧ ਰਿਹਾ ਹੈ?
ਜੀ।
ਤੁਹਾਡੇ ਲਿਵਰ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ, ਤੁਹਾਡੇ ਲਿਵਰ ਦੇ ਵਿੱਚ ਗਰਮੀ ਪੈਦਾ ਹੋ ਗਈ, ਲਿਵਰ ਦੇ OTPT ਵੱਧ ਗਏ, SGOT SGPT ਕਹਿ ਦਿੰਦੇ ਆ ਜਿਹਨੂੰ, ਜਾਂ ਲਿਵਰ ਤੁਹਾਡਾ ਫੈਟੀ ਹੋ ਗਿਆ, ਜਾਂ ਲਿਵਰ ਦਾ ਫਾਈਬਰੋਸਿਸ ਹੋ ਗਿਆ, ਜਾਂ ਲਿਵਰ ਦਾ ਸਰੋਸਿਸ ਹੋ ਗਿਆ। ਸੋ ਉਹਦੇ ਵਿੱਚ ਯੂਰਿਕ ਐਸਿਡ ਹੈ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੀ ਕਿਡਨੀ ਫੰਕਸ਼ਨਿੰਗ ਜਿਹੜੀ ਹੈਗੀ ਹੈ, ਅਗਰ ਉਹਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਤਾਂ ਤੁਹਾਡਾ ਯੂਰਿਕ ਐਸਿਡ ਹੈ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਉਹ ਆਖਰ ਨੂੰ ਫਿਰ ਗਠੀਏ ਦਾ ਰੂਪ ਧਾਰਨ ਕਰ ਲੈਂਦਾ ਹੈ, ਜਿਹਦੇ ਨਾਲ ਫਿਰ ਬਹੁਤ ਭਿਆਨਕ ਪੇਨ ਜਿਹੜੀ ਹੈ ਉਹ ਹੁੰਦੀ ਹੈ।
ਜੀ। ਸੋ ਵੈਦ ਜੀ, ਜਿਹੜੇ ਇਹਦਾ ਕਾਰਨ ਤੁਹਾਨੂੰ ਕੀ ਕੀ, ਜਿਹੜੇ ਮੋਟਾਪਾ ਜਿਵੇਂ ਲੱਗਦਾ ਹੈਗਾ, ਮੋਟਾਪੇ ਕਾਰਨ ਵੀ ਦਰਦ ਹੋ ਸਕਦੇ ਨੇ?
ਸਰ, ਮੋਟਾਪੇ ਕਾਰਨ ਦਰਦ ਨਹੀਂ ਹੁੰਦੇ, ਮੋਟਾਪਾ ਹੋ ਕਿਉਂ ਰਿਹਾ ਹੈ ਉਹਦੇ ਕਾਰਨ ਦਰਦ ਤੁਹਾਡੀ ਬੋਡੀ ਦੇ ਵਿੱਚ ਹੋ ਰਿਹਾ ਹੈ। ਜਿੱਦਾਂ ਤੁਹਾਨੂੰ ਥਾਇਰਾਇਡ ਦੀ ਪ੍ਰੋਬਲਮ ਆ ਗਈ, ਥਾਇਰਾਇਡ ਇੱਕ ਗਲੈਂਡ ਹੁੰਦਾ ਜਿਹੜਾ ਕਿ ਸਾਡੇ ਗਰਦਨ ਦੇ ਵਿੱਚ ਇੱਥੇ ਹੁੰਦਾ ਆ।
ਜੀ।
ਅਗਰ ਥਾਇਰਾਇਡ ਵੱਧ ਮਾਤਰਾ ਦੇ ਵਿੱਚ ਬਣਨ ਲੱਗ ਜੂਗਾ ਤਾਂ ਤੁਹਾਨੂੰ ਮੋਟਾਪਾ ਆਉਣ ਲੱਗ ਜੂਗਾ, ਤਾਂ ਥਾਇਰਾਇਡ ਘੱਟ ਮਾਤਰਾ ਦੇ ਵਿੱਚ ਤੁਹਾਡਾ ਉਹ ਗਲੈਂਡ ਬਣਾਉਣ ਲੱਗ ਜੂਗਾ, ਡਿਸਆਰਡਰ ਹੋ ਜੂਗਾ, ਤਾਂ ਤੁਹਾਨੂੰ ਜਿਹੜਾ ਹੈਗਾ ਵਜਨ ਘਟਣਾ ਸ਼ੁਰੂ ਹੋ ਜੂਗਾ। ਇਹ ਦੋਨੋਂ ਸਿਚੁਏਸ਼ਨਾਂ ਦੇ ਵਿੱਚ ਅਗਰ ਵਜਨ ਵਧਣਾ ਸ਼ੁਰੂ ਹੋ ਜਾਂਦਾ ਹੈ ਜਾਂ ਵਜਨ ਘਟਣਾ ਸ਼ੁਰੂ ਹੋ ਜਾਂਦਾ ਹੈ ਤਾਂ ਤੁਹਾਡੀ ਬੋਡੀ ਦੇ ਵਿੱਚ ਦਰਦ ਦਾ ਸੁਭਾਵਿਕ ਹੈ ਉਹ ਹੋਣੀ ਆ, ਪਰ ਉਹ ਜੁਆਇੰਟ ਪੇਨ ਨਹੀਂ ਹੁੰਦੀ, ਉਹ ਨਾਰਮਲ ਬੋਡੀ ਦੀਆਂ ਦਰਦਾਂ ਹੁੰਦੀਆਂ ਨੇ ਮੋਟਾਪੇ ਦੇ ਵਧਣ ਜਾਂ ਘਟਣ ਦੇ ਨਾਲ, ਜਾਂ ਲਿਵਰ ਦੀ ਕੋਈ ਫੰਕਸ਼ਨਿੰਗ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕਿਉਂਕਿ ਲਿਵਰ ਇੱਕ ਐਸਾ ਅੰਗ ਹੈ ਬੋਡੀ ਦਾ ਜਿਹਨੇ ਸਾਡੀ ਬੋਡੀ ਦਾ ਜਿੰਨਾ ਵੀ ਬਲੱਡ ਹੈਗਾ ਬੋਡੀ ਦੇ ਵਿੱਚ, ਭਾਵੇਂ 6 ਲੀਟਰ ਹੈ, 7 ਲੀਟਰ ਹੈ, 8 ਲੀਟਰ ਹੈ, ਤਾਂ ਉਹਨੇ ਸਾਰੇ ਦਾ ਸਾਰਾ ਜਿਹੜਾ ਬਲੱਡ ਹੈ ਉਹਨੂੰ ਫਿਲਟਰ ਕਰਨਾ ਹੁੰਦਾ। ਉਹਦੇ ਵਿੱਚ ਜਿੰਨੇ ਜ਼ਹਿਰੀਲੇ ਤੱਤ ਟੌਕਸਿਨ ਹੈਗੇ ਆ ਉਹਨਾਂ ਨੂੰ ਬਾਹਰ ਖੂਨ ਤੋਂ ਵੱਖਰੇ ਕਰਕੇ ਬਾਹਰ ਕੱਢਣਾ ਹੁੰਦਾ ਹੈ। ਸੋ ਜਦੋਂ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਉਦੋਂ ਵੀ ਬਾਡੀ ਦੇ ਵਿੱਚ ਦਰਦਾਂ ਜਿਹੜੀਆਂ ਇਹ ਹੁੰਦੀਆਂ।
ਅੱਛਾ। ਵੈਦ ਜੀ, ਜਿਵੇਂ ਪੈਰ ਸੁੱਜਣੇ ਸ਼ੁਰੂ ਹੋ ਜਾਂਦੇ ਨੇ, ਪੈਰਾਂ ਦੇ ਨਾਲ ਨਾਲ ਹੱਡੀਆਂ ਦੇ ਜਿਹੜਾ ਮੂਵਮੈਂਟ ਆ ਉਹ ਘਟ ਜਾਂਦੀ ਹੈਗੀ ਆ, ਕਿਉਂਕਿ ਸੋਜਾ ਬਹੁਤ ਜ਼ਿਆਦਾ ਆ ਜਾਂਦਾ ਲੱਤਾਂ ਦੇ ਉੱਤੇ, ਤੇ ਪਹਿਲਾਂ ਫਿਰ ਪੇਸ਼ੈਂਟ ਨੂੰ ਕਰਾਉਣਾ ਕੀ ਚਾਹੀਦਾ ਫਿਰ?
ਸਰ, ਪੈਰ ਸੁੱਜਣੇ ਲਿਵਰ ਦੇ ਵਿੱਚ ਵੀ ਸੁੱਜਦੇ ਆ ਤੇ ਕਿਡਨੀ ਦੀ ਪ੍ਰੋਬਲਮ ਹੈ ਫਿਰ ਵੀ ਸੁੱਜਦੇ ਆ, ਕਿਉਂਕਿ ਜੋ ਵੀ ਅਸੀਂ ਖਾਧਾ ਪੀਤਾ ਸਾਡੀ ਕਿਡਨੀ ਨੇ ਫਿਲਟਰ ਕਰਕੇ ਪਿਸ਼ਾਬ ਦੇ ਰਾਹੀਂ ਉਹ ਸਾਰੇ ਨੂੰ, ਯੂਰੀਏ ਨੂੰ, ਜਿੰਨਾ ਵੀ ਕ੍ਰੀਟੀਨਾਈਨ ਹੈਗਾ ਉਹਨੂੰ, ਪ੍ਰੋਟੀਨ ਨੂੰ, ਐਲਬੂਮਿਨ ਨੂੰ, ਜਿੰਨੇ ਵੀ ਫਾਲਤੂ ਤੱਤ ਜਿਹੜੇ ਹੈਗੇ ਬਾਡੀ ਨੂੰ ਨਹੀਂ ਚਾਹੀਦੇ ਜਾਂ ਐਕਸੈਸ ਦੇ ਵਿੱਚ ਹੈਗੇ ਆ, ਜ਼ਿਆਦਾ ਦੇ ਵਿੱਚ ਹੈਗੇ ਆ, ਉਹਨਾਂ ਨੂੰ ਬਾਹਰ ਕੱਢਣਾ ਹੁੰਦਾ ਹੈ। ਅਗਰ ਉਹ ਕਿਡਨੀ ਆਪਣਾ ਕੰਮ ਛੱਡ ਦਿੰਦੀ ਹੈ, ਜਿਹਨੂੰ ਜ਼ਿਆਦਾਤਰ ਤੇ ਵੀ ਕ੍ਰੀਟੀਨਾਈਨ ਲੈਵਲ ਹੈ ਜਿਹੜਾ ਉਹ ਵਧਣ ਲੱਗ ਜਾਂਦਾ ਹੈ, ਜਿੱਥੇ ਜਾ ਕੇ ਡਾਇਲਸਿਸ ਤੱਕ ਦੀ ਪ੍ਰੋਬਲਮ ਆ ਜਾਂਦੀ ਹੈ, ਫਿਰ ਉੱਥੇ ਜਾ ਕੇ ਪੈਰਾਂ ਦੇ ਉੱਤੇ ਸੋਜਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਜਦੋਂ ਲਿਵਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਲਿਵਰ ਦੇ ਵਿੱਚ ਲਾਸਟ ਸਟੇਜ ਜਿਹੜੀ ਹੈਗੀ ਆ ਸਿਰੋਸਿਸ ਹੈਗੀ ਆ, ਜਿੱਥੇ ਜਾ ਕੇ ਲਿਵਰ ਸੁੰਗੜ ਜਾਂਦਾ ਹੈ ਜਾਂ ਬਹੁਤ ਜ਼ਿਆਦਾ ਸਖਤ ਹੋ ਜਾਂਦਾ ਹੈ। ਉੱਥੇ ਲਿਵਰ ਹੀ ਪਾਣੀ ਛੱਡਣ ਲੱਗ ਜਾਂਦਾ ਤੇ ਪਾਣੀ ਪੇਟ ਦੇ ਵਿੱਚ ਭਰਨਾ ਸ਼ੁਰੂ ਹੋ ਜਾਂਦਾ ਹੈ। ਤੇ ਫਿਰ ਇਕੱਲੇ ਪੈਰਾਂ ਤੇ ਨਹੀਂ, ਸਰੀਰ ਦੇ ਹੋਰ ਅੰਗਾਂ ਤੇ, ਜਿੱਦਾਂ ਮੂੰਹ ਦੇ ਉੱਤੇ ਨਾ, ਅੱਖਾਂ ਦੇ ਉੱਤੇ, ਪੈਰਾਂ ਦੇ ਉੱਤੇ, ਹੱਥਾਂ ਦੇ ਉੱਤੇ, ਸਾਰੀ ਬਾਡੀ ਦੇ ਉੱਤੇ ਸੋਜਸ਼ ਜਿਹੜੀ ਹੈ, ਸਵੈਲਿੰਗ ਜਿਹੜੀ ਹੈ, ਉਹ ਆਉਣ ਲੱਗ ਜਾਂਦੀ।
ਸੋ ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ।
हेलो।
ਹਾਂਜੀ, ਕਿੱਥੋਂ ਬੋਲਦੇ ਹੋ, ਕੀ ਪੁੱਛਣਾ ਚਾਹੁੰਦੇ ਹੋ?
सर, मैं मोहाली से बात कर रहा हूँ।
ਜੀ।
मेरे पैर में दर्द रहता है। वो मतलब बैठने के कारण मुझे लगता है कि बैठता ज्यादा हूँ मैं, इसलिए मेरे पैरों में दर्द रहता है।
ਜੀ, ਹਰਜੀਤ ਜੀ, ਆਵਾਜ਼ ਆ ਰਹੀ ਹੈ ਤੁਹਾਨੂੰ ਵੈਦ ਜੀ?
ਜੀ।
ਇਹ ਕਹਿ ਰਹੇ ਨੇ ਕਿ ਮੇਰੇ ਪੈਰ ਦੇ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਕਿਉਂਕਿ ਇਹਨਾਂ ਦਾ ਕੰਮ ਹੈ ਜਿਹੜਾ ਉਹ ਬੈਠਣ ਦਾ ਜ਼ਿਆਦਾ ਹੈਗਾ, ਜਿਸ ਕਾਰਨ ਇਹਨਾਂ ਦੇ ਪੈਰਾਂ ਦੇ ਵਿੱਚ ਦਰਦ ਰਹਿੰਦਾ ਹੈ। ਇਹ ਕਹਿੰਦੇ ਵੀ ਕੀ ਕਰਨਾ ਚਾਹੀਦਾ ਮੈਨੂੰ?
ਵੀ ਇਕੱਲੇ ਪੈਰਾਂ 'ਚ ਰਹਿੰਦਾ ਹੈ ਕਿ ਅੱਡੀਆਂ ਦੇ ਵਿੱਚ ਰਹਿੰਦਾ, ਕਿੱਥੇ ਰਹਿੰਦਾ, ਉਂਗਲਾਂ ਦੇ ਵਿੱਚ ਰਹਿੰਦਾ ਹੈ ਕਿ ਪੂਰੇ ਪੈਰ 'ਚ, ਪੰਜੇ 'ਚ ਰਹਿੰਦਾ ਹੈ ਜਾਂ ਅੱਡੀਆਂ ਦੇ ਵਿੱਚ ਕਈ ਵਾਰ ਦਰਦ ਹੁੰਦਾ ਹੈ? ਕਿਹੜੀ ਜਗ੍ਹਾ ਤੇ ਦਰਦ ਹੁੰਦਾ ਹੈ?
सर, जो एड़ी साइड रहता है ज्यादातर।
ਕਿਸ ਚੀਜ਼ में?
एड़ी साइड।
ਅੱਡੀ ਦੇ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ।
ਅੱਡੀ ਦੇ ਵਿੱਚ ਰਹਿੰਦਾ ਤਾਂ ਤੁਹਾਨੂੰ ਆਪਣਾ ਜਿਹੜਾ ਯੂਰਿਕ ਐਸਿਡ ਹੈ ਨਾ, ਇਹ ਜ਼ਰੂਰ ਜ਼ਰੂਰ ਚੈੱਕ ਕਰਾ ਲੈਣਾ ਚਾਹੀਦਾ। ਯੂਰਿਕ ਐਸਿਡ ਦੇ ਵਧਣ ਦੇ ਨਾਲ ਜਾਂ ਹੱਡੀ ਦਾ ਜਿਹੜਾ ਸਾਈਜ਼ ਹੈ ਉਹਦੇ ਵਧਣ ਨਾਲ ਵੀ ਹੱਡੀ ਦੇ ਵਿੱਚ ਦਰਦ ਜਿਹੜਾ ਹੈਗਾ ਰਹਿਣਾ ਸ਼ੁਰੂ ਹੋ ਜਾਂਦਾ ਹੈ। ਵੈਸੇ ਤਾਂ ਤੁਹਾਡੀ ਜਿਹੜੀ ਸਮੱਸਿਆ ਇੱਥੇ ਹੱਲ ਹੋ ਜਾਊਗੀ, ਤੁਹਾਡਾ ਯੂਰਿਕ ਐਸਿਡ ਹੈ ਜਿਹੜਾ ਉਹ ਵਾਧਾ ਹੋਊਗਾ, ਜਿਹਦੇ ਕਰਕੇ ਉਹ ਦਰਦ ਰਹਿ ਰਿਹਾ।
ਸੋ ਵੈਦ ਜੀ ਦਾ ਜਿਹੜਾ ਨੰਬਰ ਹੈਗਾ ਉਹ ਵੀ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਕਿਉਂਕਿ ਆਯੁਰਵੈਦਿਕ ਦੀ ਜਿਹੜੀ ਦਵਾਈ ਹੈਗੀ ਆ ਉਸ ਦੇ ਨਾਲ ਹਰੇਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈਗਾ। ਸੋ ਵੈਦ ਜੀ, ਇੱਕ ਜਿਹੜਾ ਸੋਜੇ ਦਾ ਤਾਂ ਦੱਸ ਦਿੱਤਾ ਹੈਗਾ, ਪਰ ਮੋਟਾਪਾ ਜਿਹੜਾ ਹੈਗਾ ਉਹ ਕਈ ਮੈਂ ਵੇਖੇ ਨੇ ਪੇਸ਼ੈਂਟ ਜਿਹੜੇ ਫੁੱਲਦੇ ਜਾਂਦੇ ਨੇ, ਜਾਣੀ ਪਹਿਲਾਂ ਤਾਂ ਸੁੱਕੇ ਹੁੰਦੇ ਨੇ, ਫਿਰ ਉਹ ਵੱਧਦੇ ਜਾਂਦੇ ਨੇ, ਫੁੱਲਦੇ ਜਾਂਦੇ ਨੇ, ਜਿਸ ਕਾਰਨ ਉਹਨਾਂ ਨੂੰ ਤੁਰਨ ਫਿਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਫਿਰ ਉਹਨਾਂ ਨੂੰ ਕੀ ਕਰਨਾ ਚਾਹੀਦਾ ਜੀ?
ਸਰ, ਇਹਦੇ ਤੇ ਖਾਣ ਪਾਣ ਤੇ ਵੀ ਡਿਪੈਂਡ ਕਰਦਾ ਹੈ। ਕਈ ਵਾਰ ਅਗਿਆਨਤਾ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕੀ ਖਾਣਾ ਹੈ, ਕੀ ਨਹੀਂ ਖਾਣਾ ਹੈ। ਕਈ ਲੋਕ ਟਰੈਵਲਿੰਗ ਜ਼ਿਆਦਾ ਕਰਦੇ ਰਹਿੰਦੇ ਹੈ, ਉਹਨਾਂ ਨੂੰ ਅਕਸਰ ਹੀ ਬਾਹਰ ਦਾ ਖਾਣਾ ਪੈਂਦਾ ਹੈ। ਕਈ ਲੋਕਾਂ ਦੀ ਬੈਠਕ ਹੀ ਜ਼ਿਆਦਾ ਹੈਗੀ ਹੈ, ਜਿਨ੍ਹਾਂ ਨੂੰ ਅਕਸਰ ਬੈਠਣ ਦੇ ਨਾਲ ਮੋਟਾਪਾ ਜਿਹੜਾ ਵੱਧਦਾ ਜਾਂਦਾ ਹੈ। ਪਰ ਅਸਲ ਜਿਹੜਾ ਹੈਗਾ ਨਾ ਕਿ ਜਦੋਂ ਅਸੀਂ ਜ਼ਿਆਦਾ ਕਾਰਬੋਹਾਈਡਰੇਟ ਵਾਲੀਆਂ ਚੀਜ਼ਾਂ, ਜ਼ਿਆਦਾ ਫੈਟ ਵਾਲੀਆਂ, ਜਿੱਦਾਂ ਮਠਿਆਈਆਂ ਹੋ ਗਈਆਂ, ਡੱਬੇ ਬੰਦ ਜੂਸ ਹੋ ਗਏ, ਫਾਸਟ ਫੂਡ ਹੋ ਗਿਆ, ਇਹ ਜਦੋਂ ਅਸੀਂ ਖਾਂਦੇ ਆ ਤਾਂ ਸਾਡਾ ਲਿਵਰ ਜਿਹੜਾ ਹੈਗਾ ਉਹ ਕਾਰਬੋਹਾਈਡਰੇਟ ਨੂੰ ਫੈਟ ਦੇ ਵਿੱਚ ਤਬਦੀਲ ਕਰ ਦਿੰਦਾ। ਉਹ ਕਰਦਾ ਤਾਂ ਇਸ ਕਰਕੇ ਆ ਫੈਟ ਦੇ ਵਿੱਚ ਤਬਦੀਲ ਕੇ ਕੱਲ੍ਹ ਨੂੰ ਮੰਨ ਲਓ ਤੁਹਾਨੂੰ ਕਈ ਤੁਸੀਂ ਖਾਣੇ ਦਾ ਤੁਹਾਡਾ ਗੈਪ ਪੈ ਗਿਆ, ਉਹ ਸਟੋਰ ਕਰਕੇ ਰੱਖ ਲੈਂਦਾ। ਫੈਟ ਤੋਂ ਬਾਅਦ ਉਹ ਗਲੂਕੋਜ਼ ਦੇ ਵਿੱਚ ਤਬਦੀਲ ਕਰਕੇ ਸਟੋਰ ਕਰਕੇ ਰੱਖ ਲੈਂਦਾ ਕਿ ਕਈ ਅਜਿਹੇ ਵਕਤ ਜਦੋਂ ਕਿ ਤੁਹਾਨੂੰ ਕੋਈ ਖਾਣਾ ਨਾ ਮਿਲਿਆ ਤਾਂ ਉਹ ਉਸ ਗਲੂਕੋਜ਼ ਨੂੰ ਫੇਰ ਫੈਟ ਦੇ ਵਿੱਚ ਤਬਦੀਲ ਕਰ ਦਿੰਦਾ, ਫੈਟ ਦੇ ਵਿੱਚੋਂ ਫੇਰ ਗਲੂਕੋਜ਼ ਚ ਤਬਦੀਲ ਕਰਕੇ ਫੇਰ ਬਾਡੀ ਦੇ ਸੈੱਲਾਂ ਨੂੰ ਐਨਰਜੀ ਦੇ ਦਿੰਦਾ। ਕਰਦਾ ਤਾਂ ਉਹ ਆਪਣੇ ਫਾਇਦੇ ਖਾਤਰ ਹੈ, ਪਰ ਅਸੀਂ ਫੇਰ ਉਸ ਰੈਗੂਲਰ ਰੂਟੀਨ ਦੇ ਵਿੱਚ ਖਾਣਾ ਜਦੋਂ ਖਾਈ ਜਾਂਦੇ ਆ ਤਾਂ ਉਹ ਰੈਗੂਲਰ ਕਾਰਬੋਹਾਈਡਰੇਟ ਨੂੰ ਫੈਟ ਦੇ ਵਿੱਚ ਬਦਲ ਕੇ ਸਟੋਰ ਕਰੀ ਜਾਂਦਾ, ਜਿਹਦੇ ਨਾਲ ਸਾਨੂੰ ਮੋਟਾਪਾ ਜਿਹੜਾ ਆ ਜਾਂਦਾ ਹੈ। ਔਰ ਇਹ ਵੀ ਇੱਕ ਲਿਵਰ ਦਾ ਨੁਕਸ ਹੀ ਹੈ। ਲਿਵਰ ਦੇ ਵਿੱਚ ਜਦੋਂ ਪ੍ਰੋਬਲਮ ਆਉਂਦੀ ਹੈ ਉਦੋਂ ਹੀ ਲਿਵਰ ਇਦਾਂ ਦਾ ਕੰਮ ਕਰਦਾ ਹੈ, ਨਹੀਂ ਤਾਂ ਲਿਵਰ ਹੀ ਇੱਕ ਸਾਡੀ ਬਾਡੀ ਦਾ ਅਜਿਹਾ ਅੰਗ ਹੈ ਜਿਹੜਾ ਇੱਕ ਟਾਈਮ ਤੇ 500 ਤੋਂ ਵੀ ਜ਼ਿਆਦਾ ਟਾਸਕ ਹੈ ਜਿਹੜੇ ਉਹ ਕਰਦਾ ਹੈ, ਔਰ ਇੱਕੋ ਇੱਕ ਅੰਗ ਹੈ ਜਿਹੜਾ ਆਪਣੇ ਆਪ ਨੂੰ ਰੀਜਨਰੇਟ ਕਰ ਸਕਦਾ ਹੈ, ਆਪਣੇ ਆਪ ਨੂੰ ਆਪ ਠੀਕ ਕਰਨ ਦੀ ਸਮਰੱਥਾ ਰੱਖਦਾ।
ਸੋ ਵੈਦ ਜੀ, ਜਿਵੇਂ ਆਪਾਂ ਬਾਹਰਲੀਆਂ ਚੀਜ਼ਾਂ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ ਦੇਖੀਏ, ਅਸੀਂ ਬੱਚੇ ਵੀ ਆ ਜਿਹੜੇ ਉਹ ਬਾਹਰਲੀਆਂ ਚੀਜ਼ਾਂ ਖਾ ਕੇ ਖੁਸ਼ ਨੇ, ਕਿਉਂਕਿ ਘਰ ਦਾ ਜਿਹੜਾ ਰੋਟੀ ਪਾਣੀ ਆ ਉਹਨੂੰ ਲੋਕ ਛੱਡਦੇ ਜਾ ਰਹੇ ਨੇ। ਤਾਂ ਲੱਗਦਾ ਵੀ ਕਿਤੇ ਨਾ ਕਿਤੇ ਇਹ ਵੀ ਕਾਰਨ ਹੈਗਾ ਮੋਟਾਪਾ ਦਾ, ਔਰ ਇਹਨਾਂ ਦੇ ਜਿਹੜਾ ਸਰੀਰ ਦੀ ਬਣਾਵਟ ਹੈਗੀ ਆ ਉਹ ਖਰਾਬ ਹੁੰਦੀ ਜਾ ਰਹੀ ਹੈਗੀ ਆ ਜਦੋਂ ਅਸੀਂ ਬਾਹਰਲਾ ਖਾਣਾ ਖਾ ਰਹੇ ਹਾਂ।
ਸਰ, ਇਹ ਤਾਂ ਹੈਗਾ ਹੀ ਆ। ਇਹ ਤਾਂ ਤੁਹਾਨੂੰ ਮੈਂ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਕਿ ਇਹ ਸਾਰਾ ਜਿਹੜੀ ਖੇਡ ਹੈ ਇਹ ਸਕੂਲਾਂ ਦੀਆਂ ਕੰਟੀਨਾਂ ਤੋਂ ਸ਼ੁਰੂ ਹੁੰਦੀ ਹੈ, ਜਿੱਥੇ ਕਿਸੇ ਵੀ ਬੱਚੇ ਨੂੰ ਇਹ ਸਿਖਾਇਆ ਨਹੀਂ ਜਾਂਦਾ ਕਿ ਜਿਹੜਾ ਨਿਊਟ੍ਰੀਸ਼ਨ ਵਾਲਾ ਖਾਣਾ ਆ ਉਹ ਕਿਹੜਾ ਆ, ਕਿਹੜਾ ਜੰਕ ਫੂਡ ਹੈ ਜਿਹੜਾ ਤੈਨੂੰ ਨਹੀਂ ਖਾਣਾ ਚਾਹੀਦਾ, ਜਿਹਦੇ ਖਾਣ ਨਾਲ ਬਿਮਾਰੀਆਂ ਵੱਧਦੀਆਂ ਨੇ। ਔਰ ਤੁਸੀਂ ਸਕੂਲਾਂ ਦੀਆਂ ਕੰਟੀਨਾਂ ਚੈੱਕ ਕਰ ਲਓ, ਤੁਹਾਨੂੰ ਉੱਥੇ ਕਦੇ ਵੀ ਕਿਸੇ ਫਲ ਫਰੂਟ ਜੂਸ ਏਦਾਂ ਦੀਆਂ ਚੀਜ਼ਾਂ ਨਹੀਂ ਮਿਲਣਗੀਆਂ। ਜ਼ਿਆਦਾ ਤੁਹਾਨੂੰ ਫਾਸਟ ਫੂਡ ਹੀ ਮਿਲਣਗੇ, ਔਰ ਉੱਥੋਂ ਬੱਚਿਆਂ ਨੂੰ ਆਦਤਾਂ ਜਿਹੜੀਆਂ ਪੈ ਜਾਂਦੀਆਂ ਨੇ, ਸ਼ੁਰੂ ਹੋ ਜਾਂਦੀਆਂ ਨੇ। ਫਿਰ ਅੱਜ ਕੱਲ੍ਹ ਅਵੇਲੇਬਿਲਟੀ ਇੰਨੀ ਹੈ ਕਿ ਤੁਹਾਡੇ ਇੱਕ ਕਲਿੱਕ ਦੇ ਉੱਤੇ ਏਦਾਂ ਦੀਆਂ ਐਪਾਂ ਹੈਗੀਆਂ ਕਿ ਤੁਹਾਡੇ ਦੁਆਰ ਦੇ ਉੱਤੇ ਹਰ ਚੀਜ਼ ਜਿਹੜੀ ਹੈ 5 ਮਿੰਟ ਤੋਂ ਪਹਿਲਾਂ ਆ ਜਾਂਦੀ ਹੈ ਡਿਲੀਵਰੀ।
ਸੋ ਇਹ ਸਨ ਹਰਜੀਤ ਸਿੰਘ ਮਾਵੀ, ਜਿਨ੍ਹਾਂ ਨਾਲ ਆਪਾਂ ਨੇ ਗੱਲਬਾਤ ਕੀਤੀ ਔਰ ਇਹਨਾਂ ਦੇ ਵਧੀਆ ਸੁਝਾਅ ਦਿੱਤੇ ਨੇ। ਔਰ ਕਿਉਂਕਿ ਜਿਹੜੀ ਆਯੁਰਵੈਦਿਕ ਦਵਾ ਹੈਗੀ ਹੈ, ਇਸ ਦੇ ਨਾਲ ਹਰੇਕ ਬਿਮਾਰੀ ਦਾ ਇਲਾਜ ਕੀਤਾ ਜਾਣਾ ਹੈ। ਸੋ ਸਕਰੀਨ ਦੇ ਉੱਤੇ ਇਹਨਾਂ ਦਾ ਨੰਬਰ ਵੀ ਚੱਲ ਰਿਹਾ ਹੈਗਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇੱਕ ਵਾਰ ਜ਼ਰੂਰ ਇਹਨਾਂ ਦਾ ਰਾਏ ਲਓ, ਕਿਉਂਕਿ ਇਹਨਾਂ ਦੀ ਰਾਏ ਨਾਲ ਹੀ ਤੁਹਾਡੀਆਂ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਠੀਕ ਹੋ ਜਾਣਗੀਆਂ। ਸੋ ਨਵਾਂ ਪ੍ਰੋਗਰਾਮ ਲੈ ਕੇ, ਨਵੀਂ ਸ਼ਖਸੀਅਤ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਹਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ ਅਣਦੇਖੀ ਨਿਊਜ਼। ਸਤਿ ਸ਼੍ਰੀ ਅਕਾਲ।